ਹੁਣ ਪਰਮੇਸ਼ਵਰ ਦੇ ਵੱਲੋਂ ਉਹ ਕਿਵੇਂ ਸਿੱਖਣਗੇ? ਤੁਸੀਂ ਤਾਂ ਉਹਨਾਂ ਨੂੰ ਘਰੇ ਕਾਰਟੂਨ ਦੇਖਣ ਨੂੰ ਛੱਡ ਆਉਂਦੇ ਆ, ਪਿੱਛੋਂ ਜੋ ਮਰਜ਼ੀ ਕਰਦੇ ਰਹਿਣ। ਮੋਬਾਈਲ ਦੇ ਕੇ ਛੱਡ ਆਉਂਦੇ ਤੁਸੀਂ ਨਿਆਣਿਆਂ ਨੂੰ, ਉਹ ਜੋ ਮਰਜ਼ੀ ਮੋਬਾਈਲ ਤੇ ਦੇਖਦੇ ਰਹਿਣ, ਤੁਸੀਂ ਤਾਂ ਨਾਲ ਨਹੀਂ ਲੈ ਕੇ ਆਉਂਦੇ। ਪਰ ਜੇ ਤੁਸੀਂ ਸਤਸੰਗ ਵਿੱਚ ਆਪਣੀ ਔਲਾਦ ਨੂੰ ਨਾਲ ਲੈ ਕੇ ਆਵੋ ਤਾਂ ਕੀ ਉਹ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਸਿੱਖੂਗੇ? ਕੀ ਉਹ ਪ੍ਰਾਰਥਨਾਵਾਂ ਜੋ ਇਸ ਪਵਿੱਤਰ ਮੰਚ ਤੋਂ ਤੁਹਾਡੇ ਲਈ ਕੀਤੀਆਂ ਜਾਂਦੀਆਂ, ਤੁਹਾਡੇ ਬੱਚਿਆਂ ਲਈ ਕੀਤੀਆਂ ਜਾਂਦੀਆਂ, ਕਿ ਉਹਨਾਂ ਦੀ ਜ਼ਿੰਦਗੀ ਵਿੱਚ ਉਹ ਕੰਮ ਨਹੀਂ ਕਰਨਗੀਆਂ? ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓਗੇ, ਉਹ ਜ਼ਰੂਰ ਸ਼ਾਂਤੀ ਵਾਲਾ ਜੀਵਨ ਬਤੀਤ ਕਰਨਗੇ। ਉਹ ਕਦੀ ਵੀ ਜੂਏ ਨਹੀਂ ਖੇਡਣਗੇ, ਉਹ ਕਦੀ ਵੀ ਨਸ਼ਿਆਂ ਪੱਤਿਆਂ ਵਿੱਚ ਨਹੀਂ ਪੈਣਗੇ, ਉਹ ਕਦੀ ਵੀ ਕਿਸੇ ਧੀ ਭੈਣ ਨਾਲ ਬਲਾਤਕਾਰ ਨਹੀਂ ਕਰਨਗੇ, ਉਹ ਬੇਟੀ ਕਦੀ ਵੀ ਕਿਸੇ ਹੋਰ ਮੁੰਡੇ ਨਾਲ ਘਰੋਂ ਨਹੀਂ ਭੱਜੂਗੀ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਨਾਲ ਜੋੜੋਗੇ, ਜੇ ਤੁਸੀਂ ਆਪਣੇ ਬੱਚਿਆਂ ਨਾਲ ਪਿਆਰ ਨਾਲ ਰਹੋਗੇ, ਇੱਕ ਮਿੱਤਰਤਾ ਵਾਲਾ ਰਿਸ਼ਤਾ ਉਹਨਾਂ ਦੇ ਨਾਲ ਰੱਖੋਗੇ, ਮਾਂ ਪਿਓ ਵਾਲਾ ਵੀ ਔਰ ਮਿੱਤਰਤਾ ਵਾਲਾ ਵੀ, ਉਹ ਕਦੀ ਵੀ ਘਰ ਛੱਡ ਕੇ ਨਹੀਂ ਭੱਜਣਗੇ। ਬੱਚੇ ਕਦੋਂ ਘਰ ਛੱਡ ਕੇ ਭੱਜਦੇ ਆ? ਜਦੋਂ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਦੇ ਤੇ ਉਹਨਾਂ ਦਾ ਕੋਈ ਸਲਾਹਕਾਰ ਚੰਗਾ ਨਹੀਂ ਹੁੰਦਾ। ਫਿਰ ਉਹ ਸਲਾਹ ਕਿਹਦੇ ਨਾਲ ਕਰਦੇ? ਆਪਦੇ ਹਾਣੀਆਂ ਨਾਲ। ਜੇ ਦਸ ਸਾਲ ਦਾ ਬੱਚਾ ਦਸ ਸਾਲ ਦੇ ਹਾਣੀ ਨਾਲ ਗੱਲ ਕਰੂਗਾ ਤੇ ਦੋਵਾਂ ਦੀ ਅਕਲ ਤਾਂ ਦਸਾਂ ਸਾਲਾਂ ਦੀ ਆ, ਕੌਣ ਚੰਗੀ ਸਲਾਹ ਦਊਗਾ? ਇੱਕ ਵੀਹਾਂ ਸਾਲਾਂ ਦਾ ਨੌਜਵਾਨ, ਚਾਹੇ ਉਹ ਬੇਟਾ ਜਾਂ ਬੇਟੀ ਆ, ਉਹ ਵੀਹ ਬਾਈ ਸਾਲ ਦੇ ਨੌਜਵਾਨ ਤੋਂ ਸਲਾਹ ਲਊਗੇ ਤੇ ਦੋਹਾਂ ਦੀ ਮੱਤ ਤਾਂ ਇੱਕੋ ਉਮਰ ਦੀ ਆ, ਉਹਨਾਂ ਚੋਂ ਕੌਣ ਚੰਗੀ ਸਲਾਹ ਦੇ ਸਕਦਾ ਆ? ਪਰ ਜੇ ਅਸੀਂ ਆਪਣੇ ਬੱਚਿਆਂ ਦੇ ਸਲਾਹੂ ਹੋਈਏ ਤੇ ਫਿਰ ਆਪਾਂ ਕਵਾਂਗੇ ਵੀ ਤੂੰ ਭੱਜ ਜਾ, ਜਾਂ ਤੁਸੀਂ ਕਹੋਗੇ ਆਪਣੇ ਮੁੰਡਿਆਂ ਨੂੰ ਵੀ ਤੁਸੀਂ ਕਿਸੇ ਦੀਆਂ ਕੁੜੀਆਂ ਕੱਢ ਲਿਆਓ। ਪਰ ਜੇ ਤੁਸੀਂ ਉਹਨਾਂ ਦੇ ਸਲਾਹਕਾਰ ਹੋਵੋਗੇ, ਤੁਸੀਂ ਉਹਨਾਂ ਨੂੰ ਦੱਸੋਗੇ ਵੀ ਪੁੱਤ ਆਪਾਂ ਵੀ ਧੀਆਂ ਭੈਣਾਂ ਵਾਲੇ ਆ, ਔਰ ਤੁਸੀਂ ਆਪਣੀਆਂ ਬੇਟੀਆਂ ਨੂੰ ਵੀ ਸਮਝਾਓਗੇ ਵੀ ਪੁੱਤ ਫਿਰ ਉਸ ਘਰ 'ਚ ਤੇਰੀ ਇੱਜ਼ਤ ਨਹੀਂ ਹੋਣੀ। ਔਰ ਹਾਂ, ਮੈਂ ਨੌਜਵਾਨ ਬੇਟੀਆਂ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ, ਕਦੀ ਵੀ ਭੱਜ ਕੇ ਵਿਆਹ ਨਾ ਕਰਾਓ।
ਪਹਿਲਾਂ ਤੁਹਾਨੂੰ ਇਹ ਕਹਿੰਦੇ ਹੁੰਦੇ ਦੂਰ ਦੇ ਢੋਲ ਬਹੁਤ ਸੁਹਾਵਣੇ ਆ। ਬਹੁਤ ਇਦਾਂ ਲੱਗਦਾ ਆ ਵੀ ਮੈਂ ਤਾਂ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰ, ਸਾਈਕਲ ਤੇ ਵੀ ਡੰਗ ਟਪਾ ਲੂੰ, ਇੱਕ ਰੋਟੀ ਖਾ ਕੇ ਸਾਰ ਲੂੰ, ਉਹੀ ਦੋ ਝੱਗਿਆਂ ਨਾਲ ਟਾਈਮ ਪਾਸ ਹੋ ਜੂ। ਇਹ ਸਾਰੇ ਜਿਹੜੇ ਆ ਨਾ, ਇਹ ਖੁਆਬਾਂ ਦੀਆਂ ਗੱਲਾਂ ਹੀ ਆ, ਇਹ ਸੁਪਨਿਆਂ ਦੀਆਂ ਗੱਲਾਂ। ਜਦੋਂ ਹਕੀਕਤ ਫੇਸ ਕਰਨੀ ਪੈਂਦੀ ਆ ਨਾ, ਤਾਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਹ ਲੜਕੀ ਜੋ ਆਪਣੇ ਪਿਓ ਦੀ ਇੱਜ਼ਤ ਰੋਲ ਕੇ, ਆਪਣੇ ਭੈਣਾਂ ਭਰਾਵਾਂ ਮਾਂ ਦੀ ਇੱਜ਼ਤ ਰੋਲ ਕੇ ਭੱਜ ਕੇ ਵਿਆਹ ਕਰਾਉਂਦੀ ਆ, ਉਹ ਜ਼ਿੰਦਗੀ ਭਰ ਕਿਤਿਓਂ ਵੀ ਉਹਨੂੰ ਇੱਜ਼ਤ ਨਹੀਂ ਮਿਲਦੀ। ਦੋ ਚਾਰ ਮਹੀਨੇ ਲੰਘਦੇ ਆ ਉਹਨਾਂ ਦੇ ਤੀਵੀਂ ਆਦਮੀ ਦੇ, ਫਿਰ ਉਹੀ ਆਦਮੀ ਕਹਿੰਦਾ ਜੇ ਤੂੰ ਆਪਣੇ ਮਾਪਿਆਂ ਦੀ ਸਕੀ ਨਹੀਂ ਹੋਈ, ਆਪਣੇ ਭੈਣਾਂ ਭਰਾਵਾਂ ਦੀ ਸਕੀ ਨਹੀਂ ਹੋਈ, ਤੂੰ ਸਾਡੀ ਕੀ ਬਣਨਾ। ਫਿਰ ਉਹਦੇ ਸੱਸ ਸਹੁਰਾ ਵੀ ਉਹਨੂੰ ਕਹਿੰਦੇ ਭਾਈ ਤੂੰ ਕਿੱਡੀ ਕੁ ਇੱਜ਼ਤ ਵਾਲੀ ਆ। ਔਰ ਜਿਹੜੇ ਤੁਹਾਨੂੰ ਸਤਾਉਣਾ ਚਾਹੁੰਦੇ ਆ, ਫਿਰ ਉਹ ਰੱਜ ਕੇ ਸਤਾਉਂਦੇ ਆ, ਕਿਉਂਕਿ ਤੁਹਾਡੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ ਤੇ ਤੁਸੀਂ ਕਿਹਨੂੰ ਦੁੱਖ ਦੱਸਣਾ, ਤੁਹਾਡਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਆ। ਔਰ ਫਿਰ ਰੋਂਦੇ ਅੱਖਾਂ 'ਚ ਘਸੁੰਨ ਲੈ ਲੈ ਕੇ ਜਦੋਂ ਨਿਆਣਾ ਨਿੱਕਾ ਹੋ ਜਾਂਦਾ ਤੇ ਕਹਿੰਦੇ ਹੁਣ ਨਾਨਕੇ ਕਿੱਥੇ ਜਾਣਾ ਇਹਨੂੰ ਲੈ ਕੇ। ਔਰ ਬੱਚਾ ਵੀ ਪੁੱਛਦਾ ਵੀ ਨਾਨੀ ਕਿਉਂ ਨਹੀਂ ਆਉਂਦੀ, ਨਾਨਾ ਕਿਉਂ ਨਹੀਂ ਆਉਂਦਾ, ਮਾਸੀਆਂ ਕਿਉਂ ਨਹੀਂ ਆਉਂਦੀਆਂ। ਫਿਰ ਜਵਾਬ ਨਹੀਂ ਹੁੰਦਾ ਤੇ ਫਿਰ ਆਂਢ ਗੁਆਂਢ ਵੀ ਬੱਚੇ ਨੂੰ ਦੱਸਦਾ ਵੀ ਤੇਰੀ ਮਾਂ ਭੱਜ ਕੇ ਆਈ ਸੀ। ਤਾਂ ਸਾਰੀ ਜ਼ਿੰਦਗੀ ਹਰ ਕਿਸੇ ਦੀ ਨਜ਼ਰ ਦੇ ਵਿੱਚ ਨਮੋਸ਼ੀ ਤੋਂ ਬਿਨਾਂ ਤੁਹਾਨੂੰ ਹੋਰ ਕੁਝ ਨਹੀਂ ਮਿਲਦਾ। ਇਸ ਲਈ ਕਦੀ ਵੀ ਇਹੋ ਜਿਹਾ ਗਲਤ ਸਟੈਪ, ਮੈਂ ਆਪਣੀਆਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ, ਕਦੀ ਵੀ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਗਲਤ ਸਟੈਪ ਨਹੀਂ ਚੱਕਣਾ ਕਿ ਮਾਂ ਪਿਓ ਨੂੰ ਪਿੱਛੇ ਛੱਡ ਕੇ ਤੇ ਤੁਸੀਂ ਭੱਜ ਕੇ ਵਿਆਹ ਕਰਾਵੋ। ਤੁਹਾਡੇ ਮਾਂ ਪਿਓ ਨੇ ਬਹੁਤ ਆਪਣੇ ਸੁਪਨਿਆਂ ਦਾ ਗਲਾ ਘੁੱਟ ਕੇ ਤੁਹਾਡੇ ਸੁਪਨੇ ਪੂਰੇ ਕੀਤੇ ਆ ਤੇ ਉਹ ਕਦੀ ਵੀ ਤੁਹਾਡਾ ਮਾੜਾ ਨਹੀਂ ਚਾਹਣਗੇ। ਉਹ ਜ਼ਰੂਰ ਉੱਥੇ ਹੀ ਤੁਹਾਡਾ ਵਿਆਹ ਕਰੂਗੇ ਜਿੱਥੇ ਤੁਹਾਨੂੰ ਵੱਧ ਤੋਂ ਵੱਧ ਖੁਸ਼ੀ ਮਿਲ ਸਕੇ। ਹਾਂ, ਅਗਰ ਤੁਹਾਨੂੰ ਹੈ ਤੁਹਾਡੀ ਲਾਈਫ ਦੇ ਵਿੱਚ ਕੋਈ ਚੰਗਾ ਪਾਰਟਨਰ ਤੁਹਾਨੂੰ ਦਿਖਦਾ ਆ, ਤੇ ਪਹਿਲਾਂ ਆਪਣੇ ਪੇਰੈਂਟਸ ਨਾਲ ਗੱਲ ਕਰੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਪਰਖੋ, ਜੇ ਤੁਹਾਡੀ ਪਰਖ ਤੇ ਖਰਾ ਉਤਰੇ ਤਾਂ ਮੈਨੂੰ ਮਨਜ਼ੂਰ ਆ। ਜ਼ਰੂਰ ਆਪਣੇ ਪੇਰੈਂਟਸ ਦੇ ਨਾਲ ਸ਼ੇਅਰ ਕਰੋ।
ਔਰ ਚੰਗਾ ਜੀਵਨ ਸਾਥੀ ਜਿਹੜਾ ਹੁੰਦਾ ਨਾ, ਉਹ ਹਮੇਸ਼ਾ ਔਰਤ ਦੀ ਇੱਜ਼ਤ ਦਾ ਭਾਈਵਾਲ ਹੁੰਦਾ ਆ। ਉਹ ਕਦੀ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣ ਦੀ ਪੇਸ਼ਕਸ਼ ਨਹੀਂ ਕਰਦਾ ਔਰ ਕਦੀ ਵੀ ਉਹ ਤੁਹਾਨੂੰ ਭਜਾ ਕੇ ਨਹੀਂ ਲੈ ਕੇ ਜਾਊਗਾ। ਉਹਨੂੰ ਪਤਾ ਕਿ ਮੇਰੀ ਔਰਤ ਨੂੰ ਸਾਰੀ ਜ਼ਿੰਦਗੀ ਜਿਹੜੀ ਆ ਉਹ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਣਾ। ਉਹ ਇੰਤਜ਼ਾਰ ਕਰੂਗਾ ਤੁਹਾਡੇ ਪੇਰੈਂਟਸ ਦੀ ਹਾਂ ਦਾ, ਉਹ ਇੰਤਜ਼ਾਰ ਕਰੂਗਾ ਆਪਣੇ ਪੇਰੈਂਟਸ ਦੀ ਹਾਂ ਦਾ, ਪਰ ਉਹ ਹਰ ਹਾਲਤ ਵਿੱਚ ਤੁਹਾਡੀ ਇੱਜ਼ਤ ਦਾ ਖਿਆਲ ਰੱਖੂਗਾ, ਤਾਂ ਹੀ ਉਹ ਚੰਗਾ ਜੀਵਨ ਸਾਥੀ ਠਹਿਰ ਸਕਦਾ। ਜੇ ਕੋਈ ਮੁੰਡਾ ਕਹਿੰਦਾ ਵੀ ਆ ਜਾ ਭੱਜ ਚੱਲੀਏ, ਉਹ ਦਿਨਾਂ ਦੀ ਸਟੋਰੀ ਆ, ਉਹਨਾਂ 'ਚ ਸਾਲ ਨਹੀਂ ਨਿਭਦੇ ਹੁੰਦੇ। ਇਸੇ ਤਰ੍ਹਾਂ ਹੀ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦੀ ਆ ਕਿ ਇਹੋ ਜਿਹੇ ਕਮਲ ਕੁੱਟਣੇ ਬੰਦ ਕਰ ਦਿਓ। ਕਾਲਜਾਂ ਦੇ ਮੂਹਰੇ ਖੜੇ ਹੋਣਾ, ਸਕੂਲਾਂ ਦੇ ਅੱਗੇ ਜਾ ਕੇ ਖੜੇ ਹੋਣਾ, ਕੁੜੀਆਂ ਨੂੰ ਪਰੇਸ਼ਾਨ ਕਰਨਾ, ਚਿੱਠੀਆਂ ਸੁੱਟਣੀਆਂ ਔਰ ਫਿਰ ਉਹਨਾਂ ਦੇ ਰਾਹ ਰੋਕਣੇ, ਔਰ ਜੇ ਕਿਸੇ ਕੁੜੀ ਨੇ ਨਾ ਕਰ ਦਿੱਤਾ ਫਿਰ ਉਹਨੂੰ ਵੱਢਣਾ ਟੁੱਕਣਾ, ਤੇਜ਼ਾਬ ਸਿੱਟਣਾ, ਇਹ ਸਿਆਣਪ ਨਹੀਂ ਆ ਤੇ ਨਾ ਹੀ ਇਹ ਪਿਆਰ ਆ। ਮੂਰਖਤਾ, ਹੁੱਲੜਬਾਜੀ, ਪਾਗਲਪਨ ਆ ਇਹ। ਔਰ ਉਹ ਜਿਹੜੇ ਸਿਆਣੇ ਨੌਜਵਾਨ ਆ, ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਇਹ ਉਹਨਾਂ ਦੀਆਂ ਨਿਸ਼ਾਨੀਆਂ ਨਹੀਂ ਆ। ਸੱਚੀ ਮੈਂ ਕਹਿੰਨੀ, ਜੇ ਕੋਈ ਇਸ ਸਤਸੰਗ ਦੇ ਵਿੱਚ ਬੈਠਾ ਆ, ਮੈਂ ਤੁਹਾਡੀ ਵੱਡੀ ਭੈਣ ਜਾਂ ਛੋਟੀ ਭੈਣ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਤੁਹਾਡੀ ਮਿੰਨਤ ਕਰਦੀ ਆ ਨੌਜਵਾਨਾਂ ਦੀ, ਧੀਆਂ ਭੈਣਾਂ ਦੇ ਰਾਹਾਂ 'ਚ ਖਲੋਣਾ ਬੰਦ ਕਰ ਦਿਓ, ਉਹਨਾਂ ਦੀ ਪੜ੍ਹਾਈ 'ਚ ਅੜਿੱਕਾ ਨਾ ਪਾਓ। ਤੁਹਾਡੇ ਤੋਂ ਡਰਦਿਆਂ ਭਰਾ ਤੇ ਪਿਓ ਆਪਣੀਆਂ ਧੀਆਂ ਤੇ ਭੈਣਾਂ ਨੂੰ ਕਾਲਜ ਨਹੀਂ ਭੇਜ ਰਹੇ ਵੀ ਪਤਾ ਨਹੀਂ ਸਾਡੀ ਕੁੜੀ ਨੇ ਸਹੀ ਵਾਪਸ ਆਉਣਾ ਕਿ ਨਹੀਂ। ਔਰ ਉਹਨਾਂ ਕੁੜੀਆਂ ਦੀ ਵਜ੍ਹਾ ਦਾ ਕਰਕੇ ਵੀ ਜਿਹੜੀਆਂ ਭੱਜ ਜਾਂਦੀਆਂ ਆ, ਜਿਹੜੀਆਂ ਚੰਗੀਆਂ ਭਲੀਆਂ ਆ, ਉਹਨਾਂ ਦੇ ਰਾਹਾਂ 'ਚੋਂ ਰੋੜੇ ਖਿਲਾਰ ਜਾਂਦੀਆਂ ਆ। ਜਿਹੜੇ ਚਰਚ ਦੇ ਬੱਚੇ ਆ, ਕਲੀਸਿਆ ਦੇ ਬੱਚੇ ਆ, ਇਹ ਬਾਕੀ ਦੇ ਯੂਥ ਦੇ ਲਈ, ਬਾਕੀ ਦੇ ਨੌਜਵਾਨਾਂ ਦੇ ਲਈ ਇੱਕ ਪਰਫੈਕਟ ਐਗਜ਼ਾਮਪਲ ਸੈੱਟ ਕਰੋ। ਸੋਹਣੇ ਕੱਪੜੇ ਪਾਓ, ਸੋਹਣਾ ਬੋਲੋ, ਸੋਹਣਾ ਖਾਓ ਔਰ ਸੋਹਣਾ ਜੀਵਨ ਜੀ ਕੇ ਦਿਖਾਓ, ਇੱਜ਼ਤ ਵਾਲਾ ਜੀਵਨ। ਬਹੁਤ ਤੁਸੀਂ ਲੋਕਾਂ ਦੀਆਂ ਅੱਖਾਂ ਵਿੱਚ ਵੀ ਆਦਰ ਪਾਓਗੇ ਔਰ ਤੁਸੀਂ ਦੇਖਿਓ ਤੁਹਾਡੇ ਘਰ ਦੇ ਵੀ ਤੁਹਾਡੀ ਕਿੰਨੀ ਇੱਜ਼ਤ ਕਰੂਗੇ।
ਸਿਰਫ ਅਸੀਂ ਅਗਰ ਵਚਨ ਹੀ ਬੋਲੀ ਜਾਈਏ ਇੱਥੋਂ, ਪਰ ਜਿਹੜੀਆਂ ਚੀਜ਼ਾਂ ਸਾਡੀ ਨੀਂਹ ਬੰਨ੍ਹਦੀਆਂ ਆ, ਸਾਡੇ ਜੀਵਨ ਪੱਧਰ ਨੂੰ ਮਜ਼ਬੂਤ ਕਰਦੀਆਂ ਆ, ਜੇ ਆਪਾਂ ਉਹਨਾਂ ਗੱਲਾਂ ਨੂੰ ਨਾ ਸਿੱਖੀਏ ਉਹ ਵੀ ਵਿਅਰਥ ਆ। ਇਹਨਾਂ ਗੱਲਾਂ ਦਾ ਸਿੱਖਣਾ ਵੀ ਬਹੁਤ ਜ਼ਰੂਰੀ ਆ। ਜਿੱਥੇ ਪੇਰੈਂਟਸ ਨੂੰ, ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨਾਲ ਕੋਆਪਰੇਟ ਕਰਨ ਦੀ ਜ਼ਰੂਰਤ ਆ, ਉੱਥੇ ਬੱਚਿਆਂ ਨੂੰ ਵੀ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਵਿੱਚ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਕਿੰਨੇ ਨੌਜਵਾਨ ਆ ਇੱਥੇ ਜਿਹੜੇ ਅਠਾਰਾਂ ਸਾਲ ਤੋਂ ਲਾ ਕੇ ਤੀਹ ਸਾਲ ਦੀ ਉਮਰ ਦੇ? ਹੱਥ ਖੜੇ ਕਰੋ। Very good. ਔਰ ਕਿੰਨੇ ਜਾਣੇ ਪ੍ਰੋਮਿਸ ਕਰਦੇ ਆ ਕਿ ਅਸੀਂ ਚੰਗਾ ਬੀਜ ਬਣਾਂਗੇ ਤੇ ਚੰਗੀ ਫਸਲ ਲੈ ਕੇ ਆਵਾਂਗੇ? ਪ੍ਰਭੂ, ਮੈਂ ਇਹਨਾਂ ਨੌਜਵਾਨਾਂ ਦੇ ਲਈ ਪ੍ਰਾਰਥਨਾ ਕਰਦੀ ਹਾਂ, ਤੁਹਾਡਾ ਹੱਥ ਇਹਨਾਂ ਦੀ ਇੱਜ਼ਤ ਪੱਤ ਦੀ ਰਖਵਾਲੀ ਕਰੇ। ਪ੍ਰਭੂ, ਤੁਸੀਂ ਆਪਣਾ ਜ਼ੋਰ ਇਹਨਾਂ ਨੂੰ ਬਖਸ਼ਿਓ, ਆਪਣੀ ਸਮਝ ਇਹਨਾਂ ਨੌਜਵਾਨਾਂ ਨੂੰ ਬਖਸ਼ਿਓ, ਪਵਿੱਤਰਤਾਈ ਵਾਲਾ ਗਿਆਨ, ਸਮਝ ਤੇ ਪ੍ਰਕਾਸ਼ ਵਾਲਾ ਜੀਵਨ ਬਖਸ਼ਿਓ। ਸਭਨਾਂ ਗੱਲਾਂ ਵਿੱਚ ਤੁਹਾਡਾ ਆਤਮਾ ਇਹਨਾਂ ਦੀ ਮਦਦ ਕਰੇ। ਔਰ ਪ੍ਰਭੂ, ਇਸ ਧਰਤੀ ਦੇ ਉੱਤੇ ਇਹ ਐਸਾ ਅੱਵਲ ਦਰਜੇ ਦਾ ਬੀਜ ਬਣਨ ਕਿ ਜਿੰਨੀ ਫਸਲ ਇਹਨਾਂ ਤੋਂ ਪੈਦਾ ਹੋਏ, ਖੁਦਾ, ਉਹ ਇੱਕ ਪਰਫੈਕਟ ਐਗਜ਼ਾਮਪਲ ਦੇ ਰੂਪ ਦੇ ਵਿੱਚ ਜਾਣੀ ਜਾਏ। ਪ੍ਰਭੂ, ਇਹਨਾਂ ਨੂੰ ਉੱਚਿਆਂ ਚੱਕੋ, ਇਹਨਾਂ ਨੂੰ ਇਸਤੇਮਾਲ ਕਰੋ ਮੇਰੇ ਖੁਦਾ, ਇਹ ਤੁਹਾਡੇ ਵਿੱਚ ਬਣੇ ਰਹਿਣ ਤੇ ਪ੍ਰਭੂ ਤੁਹਾਡਾ ਵਚਨ ਇਹਨਾਂ ਦੇ ਜੀਵਨ ਦੇ ਵਿੱਚ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਕੁਲਸੀਆਂ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਇ ਤੇ ਉਹਦੀ ਇੱਕੀ ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਹੇ ਪਿਤਾਓ, ਤੁਸੀਂ ਆਪਣੇ ਬਾਲਕਾਂ ਨੂੰ ਨਾ ਖਿਜਾਓ ਭਈ ਉਹ ਕਿਤੇ ਮਨ ਨਾ ਹਾਰ ਦੇਣ। ਬਾਣੀ ਬਾਇਓਲੋਜੀਕਲ ਫਾਦਰਸ ਦੇ ਨਾਲ ਗੱਲ ਕਰ ਰਹੀ ਆ, ਸਰੀਰਕ ਜਿਹੜੇ ਪਿਤਾ ਆ। ਬਾਣੀ ਏਦਾਂ ਕਹਿੰਦੀ ਆ ਕਿ ਜਿਹੜੇ ਬਾਪ ਬਣੇ ਹੋਏ ਆ, ਤੁਸੀਂ ਆਪਣੇ ਬੱਚਿਆਂ ਨੂੰ ਖਿਜਾਓ ਨਾ, ਕਿਤੇ ਉਹਨਾਂ ਦਾ ਹੌਸਲਾ ਨਾ ਟੁੱਟ ਜਾਵੇ, ਉਹ ਮਨ ਨਾ ਹਾਰ ਦੇਣ। ਕਈ ਵਾਰੀ ਨੌਜਵਾਨ ਕਾਮਯਾਬ ਹੋਣ ਲਈ ਬਹੁਤ ਮਿਹਨਤ ਕਰਦੇ ਆ, ਕਿਸੇ ਕੰਮ ਵਿੱਚ ਬਹੁਤ ਜ਼ੋਰ ਮਾਰਦੇ ਆ, ਪਰ ਉਹਨਾਂ ਦੇ ਬਾਪ ਉਹਨਾਂ ਦਾ ਸਾਥ ਨਹੀਂ ਦਿੰਦੇ, ਉਹ ਉਹਨਾਂ ਨੂੰ ਗਲਤ ਹੀ ਬੋਲਦੇ ਰਹਿੰਦੇ ਆ। ਲੈ ਹੋਇਆ ਤਾਂ ਕੁਛ ਹੈ ਨਹੀਂ, ਲਾ ਲਿਆ ਜ਼ੋਰ, ਕੀ ਕਮਾ ਲਿਆ ਤੂੰ, ਕੀ ਖੱਟ ਲਿਆ ਤੂੰ। ਜੇ ਤੁਸੀਂ ਉਹਨਾਂ ਦੀ ਮਿਹਨਤ ਉੱਤੇ ਉਹਨਾਂ ਦਾ ਸਾਥ ਨਹੀਂ ਦੇ ਸਕਦੇ ਤੇ ਉਹਨਾਂ ਦਾ ਦਿਲ ਤੋੜਨ ਵਾਲੀਆਂ ਗੱਲਾਂ ਵੀ ਨਹੀਂ ਕਰਨੀਆਂ। ਕਈ ਵਾਰੀ ਕੁਝ ਬੱਚੇ ਰਾਤਾਂ ਨੂੰ ਜਾਗ ਜਾਗ ਕੇ ਪੜ੍ਹਦੇ ਆ, ਪ੍ਰੋਜੈਕਟ ਬਣਾਉਂਦੇ ਆ, ਕਿਸੇ ਚੀਜ਼ ਦੀ ਖੋਜ ਕਰਦੇ ਆ। ਕੋਈ ਨਿਆਣੇ ਖੇਤੀਬਾੜੀ ਦਾ ਕੰਮ ਕਰਦੇ ਆ, ਕਿਸੇ ਨੇ ਮਾਲ ਡੰਗਰ ਰੱਖਿਆ ਆ, ਡੇਅਰੀ ਪਾਈ ਆ, ਪਰ ਜੇ ਉਹਨਾਂ ਦੇ ਮਾਤਾ ਪਿਤਾ ਰਾਤ ਨੂੰ ਪੜ੍ਹਨ ਵਾਲਿਆਂ ਨੂੰ ਕਹਿਣ ਤੂੰ ਉੱਥੇ ਡੀਸੀ ਲੱਗਣਾ, ਸੌਂ ਜਾ ਚੁੱਪ ਕਰਕੇ, ਜੇ ਤੁਸੀਂ ਪੜ੍ਹਨ ਵਿੱਚ ਮਦਦ ਕਰੋ ਕੀ ਪਤਾ ਉਹ ਡੀਸੀ ਲੱਗ ਹੀ ਜਾਵੇ। ਪੜ੍ਹ ਕੇ ਹੀ ਲੱਗ ਹੁੰਦਾ ਡੀਸੀ। ਜੇ ਨਿਆਣਾ ਕੋਈ ਕਾਰੋਬਾਰ ਸ਼ੁਰੂ ਕਰਦਾ, ਵੱਡਾ ਤੂੰ ਅੰਬਾਨੀ, ਅੰਬਾਨੀ ਵੀ ਬੰਦਾ ਹੀ ਆ, ਤੁਹਾਡਾ ਬੱਚਾ ਵੀ ਬਣ ਸਕਦਾ ਆ ਉਹਦੇ ਵਰਗਾ, ਉਸ ਤੋਂ ਵੀ ਉੱਪਰ ਜਾ ਸਕਦਾ ਆ। ਤਾਂ ਬੱਚਿਆਂ ਦਾ ਮਨੋਬਲ ਘਟਾਉਣ ਵਾਲੀਆਂ ਨਹੀਂ, ਮਨੋਬਲ ਵਧਾਉਣ ਵਾਲੀਆਂ ਗੱਲਾਂ ਕਰੋ। ਵਚਨ ਸਾਨੂੰ ਸਿਖਾ ਰਿਹਾ ਹੈ। ਤੁਸੀਂ ਦੇਖੋ ਕਿ ਪਵਿੱਤਰ ਬਾਈਬਲ ਕਿੰਨੀ ਬਰੀਕੀ ਦੇ ਨਾਲ ਹਰ ਵਿਸ਼ੇ ਤੇ ਗੱਲ ਕਰਦਾ ਆ। ਪਰਮੇਸ਼ਵਰ ਦਾ ਵਚਨ ਹਰ ਵਿਸ਼ੇ ਦੇ ਉੱਤੇ ਕਿੰਨਾ ਬਰੀਕੀ ਨਾਲ ਸਾਨੂੰ ਸਮਝਾਉਂਦਾ ਆ ਕਿ ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰਨੀ ਆ। ਆਜੋ ਆਪਾਂ ਦੇਖੀਏ ਅਫਸੀਆਂ ਦੀ ਕਿਤਾਬ, ਉਹਦਾ ਛੇ ਨੰਬਰ ਅਧਿਆਏ ਤੇ ਆਪਾਂ ਉਹਦੀ ਇੱਕ ਤੋਂ ਚਾਰ ਨੰਬਰ ਪੰਕਤੀ ਦੇ ਵਿੱਚ ਦੇਖਦੇ ਹਾਂ। ਹੇ ਬਾਲਕੋ, ਤੁਸੀਂ ਪ੍ਰਭੂ ਵਿੱਚ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ, ਕਿਉਂ ਜੋ ਇਹ ਧਰਮ ਦੀ ਗੱਲ ਹੈ। ਸਭ ਤੋਂ ਪਹਿਲਾਂ ਬੱਚਿਆਂ ਦੇ ਨਾਲ ਵਚਨ ਬੱਚਿਆਂ ਨੂੰ ਕੀ ਕਹਿ ਰਿਹਾ ਆ? ਜਿਹੜੇ ਬੱਚੇ ਆ ਉਹ ਆਪਣੇ ਮਾਤਾ ਪਿਤਾ ਦੇ ਆਗਿਆਕਾਰ ਰਹਿਣ। ਭਾਵੇਂ ਨਿਆਣੇ ਬਹੁਤ ਵੱਡੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਹੋਣ, ਅੰਗਰੇਜ਼ੀ ਬੋਲਦੇ ਹੋਣ, ਲਿਖਾਈਆਂ ਬਹੁਤ ਸੋਹਣੀਆਂ ਹੋਣ, ਪਰ ਪੁੱਤ ਕਦੀ ਵੀ ਪਿਓ ਨਾਲੋਂ ਵੱਡਾ ਨਹੀਂ ਹੁੰਦਾ, ਮਾਂ ਨਾਲੋਂ ਧੀ ਕਦੀ ਵੀ ਵੱਡੀ ਨਹੀਂ ਹੁੰਦੀ। ਆਫਟਰ ਆਲ ਸਾਡੇ ਮਾਤਾ ਪਿਤਾ ਆ, ਉਹਨਾਂ ਦੇ ਤਜਰਬੇ ਸਾਡੇ ਨਾਲੋਂ ਜ਼ਿਆਦੇ ਆ ਇਸ ਦੁਨੀਆ ਦੇ ਵਿੱਚ। ਉਹ ਸਾਡੇ ਨਾਲੋਂ ਪਹਿਲਾਂ ਦੇ ਇਸ ਦੁਨੀਆ ਵਿੱਚ ਆਣ ਕੇ ਵਿਚਰ ਰਹੇ ਆ। ਇਹ ਨਾ ਸੋਚੋ ਕਿ ਮੈਂ ਬਹੁਤ ਵੱਡੇ ਸਕੂਲ ਵਿੱਚ ਪੜ੍ਹਦਾ ਆ ਤੇ ਮੇਰੇ ਮਾਂ ਪਿਓ ਮੂਰਖ ਆ। ਇਹ ਤੁਹਾਡੇ ਮਾਂ ਪਿਓ ਦਾ ਹੀ ਸੁਪਨਾ ਆ ਕਿ ਤੁਸੀਂ ਉਹਨਾਂ ਦੇ ਨਾਲੋਂ ਜ਼ਿਆਦਾ ਕਾਮਯਾਬ ਹੋਵੋ।
ਇਸ ਦੁਨੀਆ ਦੇ ਉੱਤੇ ਤੁਹਾਡੇ ਮਾਂ-ਪਿਓ ਤੋਂ ਬਿਨਾਂ ਤੁਹਾਡੀ ਕਾਮਯਾਬੀ ਨੂੰ ਹੋਰ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਸਕੇ ਭਰਾ ਭਰਾ ਵੀ ਆਪਸ ਵਿੱਚ ਕੰਪੀਟੀਸ਼ਨ ਹੁੰਦਾ ਕਿ ਮੈਂ ਇਹਦੇ ਨਾਲੋਂ ਵੱਧ ਕਾਮਯਾਬ ਹੋਣਾ ਆ। ਉਹ ਚਾਹੁੰਦੇ ਆ ਇੱਕ ਦੂਜੇ ਨੂੰ ਸਟੈਪ ਡਾਊਨ ਰੱਖਣਾ, ਚਾਹੇ ਭੈਣਾਂ ਹੋਣ, ਭਰਾ ਹੋਣ, ਇੱਕ ਕੰਪੀਟੀਸ਼ਨ ਉਹਨਾਂ ਦੇ ਅੰਦਰ। ਇੱਕ ਬਾਪ ਆ, ਇੱਕ ਮਾਂ ਆ, ਜਿਹੜੇ ਆਲਵੇਜ਼ ਚਾਹੁੰਦੇ ਆ ਸਾਡਾ ਪੁੱਤ, ਸਾਡੀ ਧੀ ਸਾਡੇ ਨਾਲੋਂ ਵੱਧ ਤਰੱਕੀ ਕਰੇ, ਜੋ ਅਸੀਂ ਨਹੀਂ ਕਰ ਸਕੇ ਇਹ ਕਰੇ, ਜੋ ਸਾਡੇ ਕੋਲ ਨਹੀਂ ਆ ਇਹਦੇ ਕੋਲ ਹੋਵੇ। ਸਿਰਫ ਤੇ ਸਿਰਫ ਉਹ ਮਾਂ ਪਿਓ ਆ। ਇਸ ਲਈ ਹਰੇਕ ਔਲਾਦ ਨੂੰ ਵਚਨ ਏਦਾਂ ਕਹਿੰਦਾ ਕਿ ਤੁਸੀਂ ਪ੍ਰਭੂ ਵਿੱਚ, ਕਿਉਂਕਿ ਤੁਸੀਂ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕੀ ਹੋ, ਆਪਣੇ ਮਾਪਿਆਂ ਦੇ ਆਗਿਆਕਾਰ ਰਹੋ, ਕਿਉਂ ਜੋ ਇਹ ਧਰਮ ਦੀ ਗੱਲ ਆ। ਤੂੰ ਆਪਣੇ ਮਾਂ-ਪਿਓ ਦਾ ਆਦਰ ਕਰ ਭਈ ਤੇਰਾ ਭਲਾ ਹੋਵੇ ਅਤੇ ਧਰਤੀ ਉੱਤੇ ਤੇਰੀ ਉਮਰ ਲੰਮੀ ਹੋਵੇ। ਜਦੋਂ ਅਸੀਂ ਆਪਣੇ ਮਾਤਾ-ਪਿਤਾ ਦਾ ਆਦਰ ਕਰਦੇ ਹਾਂ ਤੇ ਉਹਨਾਂ ਦੇ ਢਿੱਡੋਂ, ਉਹਨਾਂ ਦੇ ਦਿਲ ਵਿੱਚੋਂ ਸਾਡੇ ਲਈ ਅਸੀਸਾਂ ਨਿਕਲਦੀਆਂ ਆ। ਤੁਸੀਂ ਆਪਣੇ ਮਾਂ-ਪਿਓ ਨੂੰ ਰੋਟੀ ਪਰੋਸ ਕੇ ਦਿੰਦੇ ਹੋ, ਉਹ ਤੁਹਾਨੂੰ ਨਾਲ ਹੀ ਬਲੈਸ ਕਰਦੇ ਆ, ਅਸੀਸ ਦਿੰਦੇ ਆ, ਰੱਬ ਤੈਨੂੰ ਕਾਮਯਾਬੀਆਂ ਬਖਸ਼ੇ, ਜੁਗੋ ਜੁਗ ਜੀਓ, ਸਦਾ ਖੁਸ਼ ਰਵੋ। ਜੋ ਵੀ ਉਹਨਾਂ ਦੇ ਕੋਲੇ ਚੰਗੇ ਅੱਖਰ ਆ, ਉਹ ਤੁਹਾਡੇ ਜੀਵਨ ਦੇ ਉੱਤੇ ਬੋਲਦੇ ਆ। ਔਰ ਉਹ ਅਸੀਸਾਂ ਤੁਸੀਂ ਕਿਸੇ ਨੂੰ ਲੱਖ ਰੁਪਈਆ ਦੇ ਕੇ ਕਹੋ ਨਾ ਆ ਬੋਲ, ਉਹ ਤੁਹਾਨੂੰ ਲੱਗਣੀਆਂ ਨਹੀਂ, ਬੋਲ ਤਾਂ ਭਾਵੇਂ ਕੋਈ ਦਊਗਾ, ਪਰ ਜੋ ਤੁਸੀਂ ਆਪਣੇ ਮਾਤਾ ਪਿਤਾ ਦਾ ਆਦਰ ਕਰਕੇ ਅਸੀਸ ਲੈਂਦੇ ਹੋ, ਉਹ ਅਸੀਸ ਤੁਹਾਡੇ ਜੀਵਨ ਵਿੱਚ ਤਰੱਕੀ ਦੀ ਪੌੜੀ ਬਣ ਜਾਂਦੀ ਆ। ਉਹ ਤੁਹਾਡੇ ਪਿੱਛੇ ਦੁਆਵਾਂ ਕਰਦੇ ਆ। ਔਰ ਵੱਡੇ ਸਕੂਲਾਂ ਕਾਲਜਾਂ ਵਿੱਚ ਤੁਸੀਂ ਕਿੱਦਾਂ ਪੜ੍ਹ ਗਏ? ਤੁਹਾਡੇ ਮਾਤਾ ਪਿਤਾ ਦੀ ਮਿਹਨਤ ਦਾ ਕਰਕੇ। ਉਹਨਾਂ ਨੇ ਦਿਹਾੜੀਆਂ ਲਾਈਆਂ, ਚਾਹੇ ਉਹਨਾਂ ਨੇ ਕਾਰੋਬਾਰ ਕੀਤੇ, ਜੋ ਵੀ ਕੀਤਾ, ਆਫਟਰ ਆਲ ਉਹਨਾਂ ਨੇ ਤੁਹਾਨੂੰ ਉਹਨਾਂ ਸਕੂਲਾਂ ਕਾਲਜਾਂ ਦੇ ਵਿੱਚ ਪਾਇਆ। ਇਸ ਲਈ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਉਹਨਾਂ ਦੀ ਪੂਰੀ ਇੱਜ਼ਤ ਕਰੋ, ਪੂਰਾ ਆਦਰ ਮਾਣ ਕਰੋ, ਤਾਂ ਜੋ ਤੁਹਾਡੀ ਉਮਰ ਲੰਮੀ ਹੋਵੇ, ਕਿਉਂਕਿ ਉਹਨਾਂ ਨੇ ਹਮੇਸ਼ਾ ਪਰਮੇਸ਼ਵਰ ਦੇ ਅੱਗੇ ਇਹ ਕਹਿਣਾ ਹੀ ਆ, ਰੱਬਾ ਸਾਡੇ ਧੀਆਂ ਪੁੱਤਾਂ ਨੂੰ ਲੰਮੀ ਉਮਰ ਦੇਵੀਂ, ਇਹਨਾਂ ਨੂੰ ਤੰਦਰੁਸਤੀ ਦੇਵੀਂ। ਤੇ ਦਿਲ ਵਿੱਚੋਂ ਨਿਕਲੀ ਹੋਈ ਦੁਆ ਕਦੀ ਵੀ ਖਾਲੀ ਨਹੀਂ ਜਾਂਦੀ। ਹਾਲੇਲੂਇਆ। ਇਹ ਵਾਅਦੇ ਨਾਲ ਪਹਿਲਾ ਹੁਕਮ ਹੈ। ਵਾਓ, ਔਲਾਦ ਦੇ ਲਈ ਇਹ ਪਹਿਲਾ ਹੁਕਮ ਆ ਪ੍ਰਭੂ ਦੇ ਵਿੱਚ ਕਿ ਉਹ ਆਪਣੇ ਮਾਤਾ ਪਿਤਾ ਦਾ ਆਦਰ ਕਰੇ। ਅਤੇ ਹੇ ਪਿਤਾਓ, ਤੁਸੀਂ ਆਪਣੇ ਬਾਲਕਾਂ ਦਾ ਕ੍ਰੋਧ ਨਾ ਭੜਕਾਓ, ਸਗੋਂ ਪ੍ਰਭੂ ਦੀ ਸਿੱਖਿਆ ਔਰ ਮੱਤ ਦੇ ਕੇ ਉਹਨਾਂ ਦੀ ਪਾਲਣਾ ਕਰੋ। ਔਰ ਪੇਰੈਂਟਸ ਨੂੰ ਕੀ ਚਾਹੀਦਾ ਆ, ਮਾਤਾ ਪਿਤਾ ਨੂੰ ਕੀ ਚਾਹੀਦਾ ਆ? ਉਹ ਹਰ ਗੱਲ ਆਪਣੇ ਬੱਚੇ ਨੂੰ ਗਾਲ ਕੱਢ ਕੇ ਨਾ ਕਰਨ, ਹਰ ਗੱਲ ਕ੍ਰੋਧ ਨਾਲ ਨਾ ਕਰਨ। ਜੇ ਉਹਦੇ ਕੋਲੋਂ ਕੋਈ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ, ਹੋ ਜਾਂਦਾ ਆ, ਆਪਣੇ ਕੋਲੋਂ ਵੀ ਹੋ ਸਕਦਾ ਆ। ਉਹਨੂੰ ਕੋਲ ਬਿਠਾ ਕੇ ਸਮਝਾਓ ਅਕਲ ਦੇ ਨਾਲ, ਬੁੱਧ ਦੇ ਨਾਲ। ਸਖਤ ਵੀ ਹੋਵੋ, ਨਰਮ ਵੀ ਹੋਵੋ। ਤੁਸੀਂ ਦੁਨੀਆ ਵਾਂਗ ਇੰਨਾ ਨਾ ਗਲਤ ਬੋਲੋ ਕਿ ਉਹ ਸਹਾਰ ਨਾ ਸਕਣ।